ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, E T T ਉਨਾਹਠ ਚੁਰਾਨਵੇਂ ਦੇ ਲਈ ਅਪਡੇਟ ਅੱਜ ਆਪਾਂ ਦੇਣ ਜਾ ਰਹੇ ਹਾਂ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਉਸ ਤੋਂ ਬਾਅਦ ਨਾ ਆਪਣੇ ਥੱਲੇ ਲਿੰਕ ਦਿੱਤੇ ਹੋਏ ਨੇ ਟੈਲੀਗ੍ਰਾਮ ਚੈਨਲ ਦੇ ਤੇ WhatsApp channel ਦੇ। ਤੇ WhatsApp ਤੇ ਦੋਸਤੋ ਪੂਰੀ ਪ੍ਰਾਈਵੇਸੀ ਹੈ, ਵੀ ਇਹ ਨਹੀਂ ਤੁਹਾਡਾ ਨੰਬਰ ਸ਼ੋ ਹੋਏਗਾ ਕਿਸੇ ਹੋਰ ਨੂੰ, ਸੋ ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ। ਤਾਂ ਦੇਖੋ ਜੀ, ਉਨਾਹਠ ਚੁਰਾਨਵੇਂ ਭਰਤੀ ਦਾ ਆਪਣਾ ਪੇਪਰ ਇਹ ਹੋ ਚੁੱਕਿਆ ਹੈ, ਤੇ ਉਸ ਤੋਂ ਬਾਅਦ ਜਿਹੜੀ ਲਿਸਟ, ਪਾਸਿੰਗ ਲਿਸਟ, ਉਹ ਆ ਚੁੱਕੀ ਹੈ। ਤੇ ਹੁਣ ਨਾ ਜਿਹੜੀ ਇੱਕ ਤਿੰਨ ਹਜ਼ਾਰ ਵਾਲੀ ਨਿਊਜ਼ ਆ ਰਹੀ ਹੈ ਸਾਹਮਣੇ ਵੀ ਹਾਂਜੀ ਤਿੰਨ ਹਜ਼ਾਰ ਕੈਂਡੀਡੇਟ ਸਿਲੈਕਟ ਕੀਤੇ ਗਏ ਨੇ ਉਨਾਹਠ ਚੁਰਾਨਵੇਂ ਦੇ ਵਿੱਚੋਂ, ਜਿਹੜੀ ਕਿ ਅਗਲੀ ਲਿਸਟ ਦੇ ਲਈ ਤਿਆਰ ਕੀਤੇ ਗਏ ਨੇ ਨਾਮ, ਉਹ ਤਿੰਨ ਹਜ਼ਾਰ ਨੇ। ਪਰ ਇਹ ਖਬਰ ਕਿੰਨੀ ਕੁ ਸੱਚ ਹੈ, ਇਹ ਮੈਂ ਤੁਹਾਨੂੰ ਹੁਣ ਦੱਸਾਂਗਾ। ਤਾਂ ਦੇਖੋ ਜੀ, ਹਾਇਰ ਅਫੀਸ਼ੀਅਲਸ ਤੋਂ ਮਤਲਬ ਕਿ ਜਿੰਨਾ ਕੁ ਪਤਾ ਲੱਗਦਾ ਹੈ ਉਹਨਾਂ ਕੋ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਪਰੰਤੂ ਜੇਕਰ ਇਹ ਤਿੰਨ ਹਜ਼ਾਰ ਵਾਲੀ ਖਬਰ ਹੈ, ਜਿਹੜੀ ਕਿ ਬਹੁਤ ਸਾਰੇ ਯੂਟਿਊਬਰਸ ਆਪਣੀ ਵੀਡੀਓ ਦੇ ਥੱਲੇ ਕਮੈਂਟ ਵੀ ਆਏ ਹੋਏ ਨੇ, ਉਹਨਾਂ ਦੇ ਵੀ ਤੁਹਾਨੂੰ ਪਤਾ ਲੱਗ ਜਾਏਗਾ। ਤਾਂ ਉਹਨਾਂ ਨੇ ਕਿਹਾ ਕਿ ਤਿੰਨ ਹਜ਼ਾਰ ਲਿਸਟ ਜਾਰੀ ਕੀਤੀ ਜਾਣ ਵਾਲੀ ਹੈ ਜਲਦੀ, ਪਰ ਇਹ ਹਾਲੇ ਪੱਕਾ ਕਨਫਰਮ ਨਹੀਂ ਹੈ ਕਿ ਹਾਂਜੀ ਉਸ ਲਿਸਟ ਦੇ ਵਿੱਚ ਸਿਰਫ ਤਿੰਨ ਹਜ਼ਾਰ ਹੀ ਨੇ ਜਾਂ ਇਸ ਤੋਂ ਜ਼ਿਆਦਾ ਜਾਂ ਘੱਟ ਨੇ, ਕਿਉਂਕਿ ਇਹ ਸਿਰਫ ਇੱਕ ਅੰਦਾਜ਼ਾ ਲਗਾਇਆ ਗਿਆ ਹੈ, ਪਰ ਇਹਦੇ ਰਿਗਾਰਡਿੰਗ ਕੋਈ ਵੀ ਪੱਕੀ ਖਬਰ ਨਹੀਂ ਹੈ, ਪੁਖਤਾ ਖਬਰ ਨਹੀਂ ਹੈ। ਸੋ ਅਜਿਹੀਆਂ ਨਿਊਜ਼ਾਂ ਤੋਂ ਮਤਲਬ ਕਿ ਥੋੜ੍ਹਾ ਜਿਹਾ ਨਾ ਸੁਚੇਤ ਰਿਹਾ ਕਰੋ ਵੀ ਜਿੱਥੇ ਕਹਿ ਰਹੇ ਨੇ ਕਿ ਹਾਂਜੀ ਦੋ ਹਜ਼ਾਰ ਕੈਂਡੀਡੇਟ ਦੀ ਲਿਸਟ ਆ ਰਹੀ, ਤਿੰਨ ਹਜ਼ਾਰ ਦੀ ਹੈ, ਇਹ ਕੋਈ ਵੀ ਪੱਕੀ ਖਬਰ ਨਹੀਂ ਹੈ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਫਾਈਨਲ ਲਿਸਟ। ਤਾਂ ਫਾਈਨਲ ਲਿਸਟ ਦੋਸਤੋ ਜਲਦੀ ਅਪਡੇਟ ਕੀਤੀ ਜਾਏਗੀ, ਕਿਉਂਕਿ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਉਨਾਹਠ ਚੁਰਾਨਵੇਂ ਦੀ ਭਰਤੀ ਦੇ ਰਿਗਾਰਡਿੰਗ ਇੱਕ ਲਿਸਟ ਜ਼ਰੂਰ ਜਾਰੀ ਕਰਨਗੇ, ਇਹ ਕਨਫਰਮ ਹੈ, ਕਿਉਂਕਿ ਬਹੁਤ ਸਾਰੇ ਧਰਨੇ ਵੀ ਲੱਗ ਚੁੱਕੇ ਨੇ ਉਨਾਹਠ ਚੁਰਾਨਵੇਂ ਰਿਗਾਰਡਿੰਗ ਭਰਤੀ ਨੂੰ ਪੂਰਾ ਕਰਨ ਦੇ ਲਈ ਔਰ ਤੇਈ ਚੌਂਹਠ ਭਰਤੀ ਪੂਰਾ ਕਰਨ ਦੇ ਲਈ ਵੀ। ਸੋ ਦੋਸਤੋ, ਇਹ ਸੀ ਅਪਡੇਟ ਕਿ ਆਪਣੇ ਤਿੰਨ ਹਜ਼ਾਰ ਵਾਲੀਆਂ ਜਿਹੜੀਆਂ ਖਬਰਾਂ ਨੇ ਉਹਨਾਂ 'ਤੇ ਜ਼ਿਆਦਾ ਯਕੀਨ ਨਾ ਕਰੋ, ਕਿਉਂਕਿ ਲਿਸਟ ਹੈ ਜਿਹੜੀ ਉਹ ਸਿਰਫ ਹਜੇ ਡਿਪਾਰਟਮੈਂਟ ਦੇ ਕੋਲ ਹੀ ਹੈ, ਆਪਣੇ ਕੋਲ ਨਹੀਂ ਆਈ ਕਿਸੇ ਦੇ ਕੋਲ ਵੀ। ਸੋ ਕੋਈ ਵੀ ਇੱਦਾਂ ਵੀਡੀਓ ਬਣਾ ਦੇਵੇ ਤਾਂ ਉਹਦੇ 'ਤੇ ਯਕੀਨ ਨਾ ਕਰਿਆ ਕਰੋ। ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।